DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਜਲੰਧਰ ਵੈਸਟ ਦੀਆਂ ਜਿਮਨੀ ਚੋਣਾਂ ਵਿੱਚ ਮੌਜੂਦ ਹਾਂ ਤਾਂ ਪੰਜਾਬ ਦੀਆਂ ਤਮਾਮ ਸਿਆਸੀ ਪਾਰਟੀਆਂ ਦਾ ਅੱਡੀ ਚੋਟੀ ਦਾ ਜ਼ੋਰ ਹੈ ਉਹ ਇਸ ਸੀਟ ਨੂੰ ਲੈ ਕੇ ਲੱਗਿਆ ਹੋਇਆ, ਕਿਉਂਕਿ ਇਸ ਤੋਂ ਬਾਅਦ ਚਾਰ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਹੋਣੀਆਂ ਨੇ ਤਾਂ ਹਰ ਇੱਕ ਪਾਰਟੀ ਦੇ ਵੱਲੋਂ ਜ਼ੋਰ ਲਗਾਇਆ ਜਾ ਰਿਹਾ ਇਸ ਸੀਟ ਤੇ ਜਿੱਤ ਪ੍ਰਾਪਤ ਕੀਤੀ ਜਾਵੇ, ਕਿਉਂਕਿ ਜੇਕਰ ਜਿਹੜੀ ਪਾਰਟੀ ਦਾ ਨੁਮਾਇੰਦਾ ਇੱਥੋਂ ਜਿੱਤਦਾ ਤਾਂ ਉਸ ਦੀ ਵੇਵ ਬਣਦੀ ਹੋਈ ਪੰਜਾਬ ਦੇ ਵਿੱਚ ਨਜ਼ਰ ਆਵੇਗੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਨਿਗਮ ਚੋਣਾਂ ਦੀਆਂ ਵੀ ਚੋਣਾਂ ਹੋਣੀਆਂ ਨੇ, ਸਰਪੰਚੀ ਦੀਆਂ, ਜ਼ਿਲ੍ਹਾ ਸਰਪੰਚੀ ਦੀਆਂ। ਇਸੇ ਕਰਕੇ ਸਾਰੀਆਂ ਸਿਆਸੀ ਪਾਰਟੀਆਂ ਦਾ ਫੋਕਸ ਹੈ ਜਿਹੜਾ ਕਿ ਉਹ ਜਲੰਧਰ ਵੈਸਟ ਦੀ ਜਿਮਨੀ ਚੋਣ ਤੇ ਲੱਗਿਆ ਹੋਇਆ। ਤੇ ਜੇਕਰ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰੀਏ ਤਾਂ ਭਗਵੰਤ ਮਾਨ ਵੀ ਪਿਛਲੇ ਕੁਝ ਸਮੇਂ ਤੋਂ ਜਲੰਧਰ ਪੱਕੇ ਡੋਰ ਤੌਰ ਤੇ ਉੱਤੇ ਡੇਰੇ ਜਿਹੜੇ ਲਾਏ ਹੋਏ ਨੇ, ਤਾਂ ਹਰ ਇੱਕ ਪਾਰਟੀ ਦੇ ਵੱਲੋਂ ਦਾਅਵੇਦਾਰੀ ਕੀਤੀ ਜਾ ਰਹੀ ਹੈ ਜਿੱਤ ਦੀ। ਤਾਂ ਦੇਖਣਾ ਹੋਵੇਗਾ ਕਿ ਜਲੰਧਰ ਦੇ ਲੋਕ ਦਸ ਤਰੀਕ ਨੂੰ ਕਿਹਦੇ ਉੱਤੇ ਵਿਸ਼ਵਾਸ ਜਤਾ ਕੇ ਕਿਹਦੀ ਝੋਲੀ ਦੇ ਵਿੱਚ ਜਿੱਤ ਪਾਉਂਦੇ ਨੇ। ਗੱਲ ਜੇਕਰ ਭਾਜਪਾ ਦੀ ਕਰੀਏ ਤਾਂ ਭਾਜਪਾ ਦੇ ਵੱਲੋਂ ਵੱਡੇ ਲੀਡਰ ਨੇ ਜਿਹੜੇ ਲਗਾਤਾਰ ਸ਼ੀਤਲ ਅੰਗੁਰਾਲ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਮੇਰੇ ਨਾਲ ਗੱਲਬਾਤ ਕਰਨਗੇ ਭਾਜਪਾ ਦੇ ਸੀਨੀਅਰ ਆਗੂ ਨੇ Parampal Kaur Kaur ਜੀ। ਮੈਮ, ਕਿਵੇਂ ਦੇਖਦੇ ਹੋ ਜਲੰਧਰ ਦੇ ਵਿੱਚ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਵਿਚਰ ਰਹੇ ਹੋ, ਡੋਰ ਟੂ ਡੋਰ ਕਰ ਰਹੇ ਹੋ, ਮੀਟਿੰਗਾਂ ਵੀ ਕਰ ਰਹੇ ਹੋ, ਕਿਵੇਂ ਦਾ ਪਿਆਰ ਹੈ ਜਲੰਧਰ ਵੈਸਟ ਦੇ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਹੈ?
ਦੇਖੋ ਜੀ, ਸ਼ੀਤਲ ਜੀ ਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਵੋਟਰ ਵੋਟਰਾਂ ਵੱਲੋਂ, ਕਿਉਂਕਿ ਇੱਕ ਸ਼ਰੀਫ ਆਦਮੀ ਨੇ, ਸ਼ਖਸੀਅਤ ਦੇ ਤੌਰ ਤੇ ਉਹਨਾਂ ਬੇਦਾਗ ਨੇ। ਕੱਲ ਉਹਨਾਂ ਨੇ ਚੈਲੰਜ ਵੀ ਕੀਤਾ ਸੀ ਸੀਐਮ ਸਾਹਿਬ ਨੂੰ ਔਰ ਸੀਐਮ ਸਾਹਿਬ ਉਸ ਚੈਲੰਜ ਤੇ ਨਹੀਂ ਪਹੁੰਚੇ, ਜਿਸ ਤੋਂ ਇਹ ਸ਼ੋਅ ਹੁੰਦਾ ਹੈ ਕਿ ਸ਼ੀਤਲ ਜੀ ਦੀ ਜਿਹੜੀ ਛਵੀ ਹੈ ਕਿੰਨੀ ਸਾਫ਼ ਸੁਥਰੀ ਹੈ, ਔਰ ਦੂਜੇ ਪਾਸੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਹੈ ਉਹਨਾਂ ਨੇ ਕਿਹੋ ਜੀ ਕਰਪਸ਼ਨ ਉਹ ਕਰਦੇ ਹੈ, ਕੀ ਕੁਛ ਉਹ ਕਰਦੇ ਹੈ। ਸੋ ਬਹੁਤ ਵਧੀਆ ਪੋਜੀਸ਼ਨ ਹੈ ਇਸ ਕਰਕੇ। ਔਰ ਮੋਰ ਓਵਰ ਜਿਹੜੀ ਭਾਜਪਾ ਪਾਰਟੀ ਹੈ, ਜਿੰਨੀ ਡਿਵਲਪਮੈਂਟ ਹੋ ਰਹੀ ਹੈ, ਚਾਹੇ ਉਹ ਹਾਈਵੇ ਬਣ ਰਹੇ ਹੋਣ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਡਿਵਲਪਮੈਂਟ ਇਨਫਰਾਸਟ੍ਰਕਚਰ ਦੀ ਹੈ ਜਾਂ ਕੋਈ ਸਕੀਮ ਹੈ, ਚਾਹੇ ਉਹ ਰਾਸ਼ਨ ਦੀ ਸਕੀਮ ਹੈ, ਚਾਹੇ ਉਹ ਆਯੁਸ਼ਮਾਨ ਭਾਰਤ ਦੀ ਸਕੀਮ ਹੈ। ਕੱਲ ਪਰਸੋਂ ਇੱਕ ਸਕੀਮ ਬਾਰੇ ਮੁੱਖ ਮੰਤਰੀ ਜੀ ਨੇ ਵੀ ਲਿਖਿਆ, ਦੇਖੋ ਸਕੀਮ ਦਾ ਨਾਂ ਸੀ ਪ੍ਰਧਾਨ ਮੰਤਰੀ ਮਾਤਰ ਵੰਦਨਾ ਯੋਜਨਾ, ਉਹਦੇ ਅੱਗੋਂ ਪ੍ਰਧਾਨ ਮੰਤਰੀ ਸ਼ਬਦ ਕੱਟ ਕੇ ਮਾਤਰ ਵੰਦਨਾ ਯੋਜਨਾ ਲਿਖ ਕੇ ਕਹਿੰਦੇ ਅਸੀਂ ਸੱਠ ਕਰੋੜ ਜਾਰੀ ਕਰਤਾ। ਕੇਂਦਰ ਦੀਆਂ ਸਕੀਮਾਂ ਨੂੰ ਆਪਣਾ ਨਾਮ ਦੇਣ ਦੀ ਕੋਸ਼ਿਸ਼ ਕਰ ਰਹੀ ਆਮ ਆਦਮੀ ਪਾਰਟੀ, ਜਦੋਂ ਕਿ ਸਾਰੀਆਂ ਦੀਆਂ ਸਾਰੀਆਂ ਵੈਲਫੇਅਰ ਸਕੀਮ, ਸਾਰੀਆਂ ਦੀਆਂ ਸਾਰੀਆਂ ਡਿਵਲਪਮੈਂਟ ਦੀਆਂ ਸਕੀਮ ਸਿਰਫ ਤੇ ਸਿਰਫ ਭਾਜਪਾ ਦੀਆਂ। ਵੀਹ ਸੌ ਸੰਤਾਲੀ ਤੱਕ ਭਾਰਤ ਨੂੰ ਵਿਕਸਿਤ ਭਾਰਤ ਬਣਾਉਣਾ ਹੈ, ਇਹ ਇੱਕ ਟੀਚਾ ਹੈ ਭਾਜਪਾ ਦਾ, ਭਾਜਪਾ ਦੇ ਲੀਡਰਸ ਦਾ ਇੱਕ ਵਿਜ਼ਨ ਹੈ, ਭਾਜਪਾ ਦੇ ਲੀਡਰਸ ਕੋਲੇ ਪਲਾਨ ਹੈ ਕਿ ਕਿਵੇਂ ਵੀਹ ਸੌ ਸੰਤਾਲੀ ਤੱਕ ਪਾਰਟੀ ਨੇ ਇੰਡੀਆ ਨੂੰ ਇੱਕ ਡਿਵਲਪਡ ਨੇਸ਼ਨ ਬਣਾਉਣਾ ਹੈ। ਔਰ ਵਰਲਡ ਲੈਵਲ ਤੇ ਇੰਡੀਆ ਦਾ ਜੋ ਨਕਸ਼ੇ ਤੇ ਵਰਲਡ ਤੇ ਜੋ ਇੰਡੀਆ ਦਾ ਹੁਣ ਸਥਾਨ ਹੈ ਉਹ ਭਾਜਪਾ ਕਰਕੇ ਹੈ। ਸੋ ਇੱਕ ਭਾਜਪਾ ਹੀ ਇੱਕ ਇਹੋ ਜਿਹੀ ਪਾਰਟੀ ਹੈ ਜਿਹਦੇ ਕੋਲੇ ਏਜੰਡਾ ਹੈ, ਜਿਹਦਾ ਵਿਜ਼ਨ ਹੈ। ਨਾ ਕੋਈ ਭਾਜਪਾ ਦਾ ਮੰਤਰੀ ਅੱਜ ਤੱਕ ਨਸ਼ਾ ਕਰਦਾ, ਦਾਰੂ ਪੀਂਦਾ ਮਿਲਿਆ, ਜਦੋਂ ਕਿ ਤੁਸੀਂ ਦੇਖੋ ਕਿ ਦੂਜੀਆਂ ਪਾਰਟੀਆਂ ਦੇ ਕੀ ਹਾਲ ਹੈ। ਸੋ ਮੈਂ ਇਹ ਕਹਿੰਦੀ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਭਾਜਪਾ ਦਾ ਸਾਥ ਦੇਣਾ ਪਊਗਾ। ਆਉਣ ਵਾਲੇ ਸਮੇਂ ਦੇ ਵਿੱਚ ਜੇ ਭਾਜਪਾ ਦੀ ਸਰਕਾਰ ਪੰਜਾਬ ਦੇ ਵਿੱਚ ਆਊਗੀ, ਆ ਇਲੈਕਸ਼ਨਾਂ ਤੋਂ ਬਾਅਦ ਜਦੋਂ ਨੈਕਸਟ ਵਿਧਾਨ ਸਭਾ ਹੋਣਗੀਆਂ, ਤਾਂ ਜੇ ਇੱਥੇ ਭਾਜਪਾ ਦੀ ਸਰਕਾਰ ਆਊਗੀ, ਉਸ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਭਲਾ ਹੈ। ਪੰਜਾਬ ਨੂੰ ਲੋੜ ਹੈ ਭਾਜਪਾ ਦੀ। ਹੁਣ ਤੁਸੀਂ ਦੇਖੋ ਯੂਪੀ ਦੇ ਵਿੱਚ ਲਾਅ ਐਂਡ ਆਰਡਰ ਤੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ, ਦੋਨਾਂ ਨੂੰ ਕੰਪੇਅਰ ਕਰਕੇ ਦੇਖ ਲਓ। ਸੋ ਇਹ ਚੀਜ਼ਾਂ ਕਰਕੇ ਮੈਂ ਕਹਿੰਦੀ ਆ ਕਿ ਲੋਕਾਂ ਲੋਕ ਹੁਣ ਮਹਿਸੂਸ ਕਰਨ ਲੱਗ ਪਏ ਆ ਕਿ ਸਾਨੂੰ ਇੱਧਰ ਉੱਧਰ ਦੀਆਂ ਪਾਰਟੀਆਂ ਜਾਂ ਕਿਸੇ ਦੇ ਚੁਟਕਲਿਆਂ 'ਚ ਆ ਕੇ ਕਦੇ ਵੀ ਵੋਟ ਨਹੀਂ ਪਾਉਣੀ ਚਾਹੀਦੀ, ਸਹੀ ਥਾਂ ਤੇ ਆਉਣਾ ਪਊਗਾ, ਭਾਜਪਾ ਚੁਣੀ ਜਾਊਗੀ ਤਾਂ ਹੀ ਪੰਜਾਬ ਦਾ ਵਿਕਾਸ ਹੋਊਗਾ।
ਮੈਮ, ਇਲੈਕਸ਼ਨ ਹੁੰਦੇ ਆਏ ਨੇ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਪਰ ਪਹਿਲਾਂ ਕਦੀ ਇਹ ਨਹੀਂ ਦੇਖਣ ਨੂੰ ਮਿਲੇ ਜਿਸ ਤਰ੍ਹਾਂ ਦੇ ਨਾਲ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ, ਪਰਿਵਾਰਕ ਹਮਲੇ ਕੀਤੇ ਜਾ ਰਹੇ ਨੇ। ਕੱਲ੍ਹ ਜਿਵੇਂ ਤੁਸੀਂ ਸ਼ੀਤਲ ਅੰਗੁਰਾਲ ਸੀਐਮ ਸਾਹਿਬ ਦੀ ਵੇਟ ਵੀ ਕਰਦੇ ਰਹੇ ਤਾਂ ਭਾਵੁਕ ਵੀ ਹੋ ਗਏ ਸੀ ਸਟੇਜ ਦੇ ਉੱਤੋਂ, ਅੱਖਾਂ ਦੇ ਵਿੱਚ ਅੱਥਰੂ ਵੀ ਆ ਗਏ ਸੀ, ਕਹਿੰਦੇ ਮੈਂ ਘਰੇ ਕਿਸ ਮੂੰਹ ਨਾਲ ਜਾਵਾਂ ਜਿੱਦਾਂ ਦੇ ਮੇਰੇ 'ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਸ਼ਬਦੀ ਹਮਲੇ, ਇੰਨੀ ਮਾੜੀ ਸ਼ਬਦਾਵਲੀ ਲੀਡਰਾਂ ਦੇ ਮੂੰਹ ਮੂੰਹ ਦੇ ਵਿੱਚੋਂ ਕਿਵੇਂ ਤੁਸੀਂ ਦੇਖਦੇ ਹੋ?
ਦੇਖੋ, ਇਹ ਇਹ ਵੀ ਪੰਜਾਬ ਦੇ ਵਾਸਤੇ ਇੱਕ ਬਹੁਤ ਮਾੜੀ ਗੱਲ ਹੈ। ਤੁਸੀਂ ਮੈਂ ਕਹਿੰਦੀ ਹਾਂ ਤਾਂ ਚਲੋ ਇਲੈਕਸ਼ਨ ਹੈ, ਇਲੈਕਸ਼ਨਾਂ ਨੂੰ ਛੱਡੋ, ਇਸ ਤੋਂ ਬਿਨਾਂ ਵਿਧਾਨ ਸਭਾ ਦੇ ਵਿੱਚ ਤੁਸੀਂ ਦੇਖੋ ਸੀਐਮ ਸਾਹਿਬ ਦੀ ਸ਼ਬਦਾਵਲੀ ਜੋ ਤੁਸੀਂ ਵਿਧਾਨ ਸਭਾ ਦੇ ਵਿੱਚ ਦੇਖਦੇ ਹੋ, ਉੱਥੇ ਕੀ ਸ਼ਬਦਾਵਲੀ ਹੁੰਦੀ ਹੈ? ਕਿਸੇ ਨੂੰ ਕਹਿੰਦੇ ਕਿ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖੋ, ਕਿਸੇ ਨੂੰ ਕੁਛ ਕਹਿੰਦੇ ਆ, ਕਿਸੇ ਨੂੰ ਕੁਛ ਕਹਿੰਦੇ, ਉੱਥੇ ਕਾਮੇਡੀ ਹੁੰਦੀ ਹੈ, ਉੱਥੇ ਇੱਕ ਦੂਜੇ ਬਾਰੇ ਅਪਸ਼ਬਦ ਬੋਲੇ ਜਾਂਦੇ ਆ ਵਿਧਾਨ ਸਭਾ ਦੇ ਵਿੱਚ। ਸੋ ਜਦੋਂ ਦੀ ਇਹ ਸਰਕਾਰ ਆਈ ਹੈ, ਇਹਨਾਂ ਦਾ ਕੰਮ ਹੀ ਇਹ ਹੈ, ਇਹਨਾਂ ਨੇ ਸਾਰਾ ਕੰਮ ਜ਼ਬਾਨ ਨਾਲ ਹੀ ਕਰਨਾ। ਕੋਈ ਡਿਵਲਪਮੈਂਟ ਇਹ ਦੱਸ ਨਹੀਂ ਸਕਦੇ ਵੀ ਅਸੀਂ ਕੀ ਕੀਤੀ ਹੈ, ਕੋਈ ਸਕੀਮ ਇਹ ਦੱਸ ਨਹੀਂ ਸਕਦੇ ਵੀ ਅਸੀਂ ਕੀ ਕਰਨ ਜਾ ਰਹੇ ਹਾਂ, ਨਾ ਹੀ ਹੁਣ ਇਹਨਾਂ ਨੇ ਕੋਈ ਕੰਮ ਕਰਕੇ ਦਿਖਾਇਆ। ਮੈਂ ਅਗੇਨ ਕਹਿ ਰਹੀ ਹਾਂ ਕਿ ਜੋ ਵੀ ਡਿਵਲਪਮੈਂਟ ਜਾਂ ਸਕੀਮਾਂ ਸਾਰੀਆਂ ਕੇਂਦਰ ਦੀਆਂ, ਉਹਨਾਂ ਨੂੰ ਆਪਣੇ ਨਾਮ ਦੇ ਕੇ ਇਹ ਮਤਲਬ ਉਹਨਾਂ ਨੂੰ ਆਪਣਾ ਨਾਮ ਦੇ ਦਿੰਦੇ ਆ ਤੇ ਕਹਿ ਦਿੰਦੇ ਆ ਕਿ ਸਾਡੀ ਸਕੀਮ ਹੈ। ਰਾਸ਼ਨ ਦੇ ਉੱਤੇ ਆਪਦੀ ਫੋਟੋ ਲਾ ਲਈ ਜਦੋਂ ਕਿ ਸਕੀਮ ਸੈਂਟਰ ਦੀ ਸੀ, ਵੈਲਨੈਸ ਸੈਂਟਰ ਦਾ ਨਾਮ ਮੁਹੱਲਾ ਕਲੀਨਿਕ ਬਦਲ ਕੇ ਉੱਥੇ ਆਪਣੀ ਫੋਟੋ ਲਾ ਲਈ। ਸੋ ਉਹਨਾਂ ਕੋਲੇ ਕਰਨ ਨੂੰ ਕੁਝ ਨਹੀਂ ਹੈਗਾ, ਸਿਰਫ ਸ਼ਬਦ ਹੈ, ਸਿਰਫ ਜ਼ੁਬਾਨ ਹੈ, ਜਿੰਨੀ ਮਰਜ਼ੀ ਚਲਾਈ ਜਾਣ, ਚੁਟਕਲੇ ਸੁਣਾਈ ਜਾਣ, ਚਾਹੇ ਅਪਸ਼ਬਦ ਬੋਲੀ ਜਾਣ, ਇਹੀ ਪੱਲੇ ਆ ਆਪ ਦੇ। ਸੋ ਮੈਂ ਅਗੇਨ ਇਹ ਕਹਿੰਦੀ ਆ ਕਿ ਹੁਣ ਪੰਜਾਬ ਨੂੰ ਉਹ ਪਾਰਟੀ ਦੀ ਚੋਣ ਕਰਨੀ ਪਊਗੀ ਜਿਹੜੀ ਪੰਜਾਬ ਦਾ ਤੇ ਦੇਸ਼ ਦਾ ਵਿਕਾਸ ਕਰ ਸਕਦੀ ਹੈ, ਔਰ ਪੰਜਾਬ ਦੇ ਲੋਕ ਇਸ ਚੀਜ਼ ਨੂੰ ਹੁਣ ਸਮਝਣ ਲੱਗ ਪਏ।
ਜਲੰਧਰ ਵੈਸਟ ਦੇ ਵਿੱਚ ਤੁਸੀਂ ਲਗਾਤਾਰ ਵਿਚਰ ਰਹੇ ਹੋ, ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋ, ਡੋਰ ਟੂ ਡੋਰ ਵੀ ਜਾਂਦੇ ਹੋ, ਲੋਕਾਂ ਦੀ ਨਬਜ਼ ਟਟੋਲੀ ਵੀ ਲੋਕਾਂ ਦੇ ਮਨਾਂ 'ਚ ਚੱਲ ਕੀ ਰਿਹਾ, ਲੋਕ ਕੀ ਚਾਹੁੰਦੇ ਨੇ, ਕਿਹੜੀ ਪਾਰਟੀ ਦਾ ਉਮੀਦਵਾਰ ਹੋਵੇ ਜਾਂ ਫਿਰ ਕਿਹੜਾ ਉਮੀਦਵਾਰ ਹੈ ਜਿਸ ਨੂੰ ਜਿਤਾ ਕੇ ਭੇਜਿਆ ਜਾਵੇ?
ਦੇਖੋ, ਉਮੀਦਵਾਰ ਦੇ ਤੌਰ ਤੇ ਤਾਂ ਸ਼ੀਤਲ ਜੀ ਨੂੰ ਪਹਿਲਾਂ ਵੀ ਚੁਣਿਆ ਹੈਗਾ ਲੋਕਾਂ ਨੇ, ਇਸ ਕਰਕੇ ਉਹਨਾਂ ਦੀ ਸ਼ਖਸੀਅਤ ਤੋਂ ਵਾਕਿਫ ਨੇ ਕਿ ਕਿੰਨੀ ਸਾਫ਼ ਸੁਥਰੀ ਸ਼ਖਸੀਅਤ ਹੈ। ਹੁਣ ਉਹ ਭਾਜਪਾ ਨਾਲ ਜੁੜੇ ਨੇ ਜਿਹੜੀ ਕਿ ਵਧੀਆ ਪਾਰਟੀ ਹੈ, ਸੋ ਲੋਕ ਬਿਲਕੁਲ ਸ਼ੀਤਲ ਜੀ ਦਾ ਸਾਥ ਦੇ ਰਹੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਆਮ ਆਦਮੀ ਪਾਰਟੀ ਵੱਲੋਂ ਲੋਕਾਂ 'ਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੜੇ ਹੱਥਕੰਡੇ ਅਪਣਾਏ ਜਾ ਰਹੇ ਹੈ, ਅਪਸ਼ਬਦ ਬੋਲੇ ਜਾ ਰਹੇ ਹੈ, ਪਰ ਲੋਕ ਹੁਣ ਸਿਆਣੇ ਹੋ ਚੁੱਕੇ ਆ, ਉਹ ਸਮਝਦੇ ਆ ਕਿ ਇੱਥੇ ਸਾਨੂੰ ਜਿੰਨਾ ਚਿਰ ਇੱਥੋਂ ਦਾ ਲਾਅ ਐਂਡ ਆਰਡਰ ਠੀਕ ਨਹੀਂ ਹੁੰਦਾ ਜਾਂ ਸਾਨੂੰ ਸਹੀ ਪਾਰਟੀ ਜਿਹੜੀ ਸਾਨੂੰ ਵਿਕਾਸ ਦੇ ਰਾਹ ਤੇ ਪਾਵੇ ਉਹ ਨਹੀਂ ਆਉਂਦੀ, ਓਨਾ ਚਿਰ ਸਾਡਾ ਵਿਕਾਸ ਨਹੀਂ ਹੋਊਗਾ, ਸਾਡਾ ਭਲਾ ਨਹੀਂ ਹੋਊਗਾ। ਕਿਉਂਕਿ ਲਾਅ ਐਂਡ ਆਰਡਰ ਕਰਕੇ ਇੰਡਸਟਰੀ ਮਰੀ ਜਾ ਰਹੀ ਹੈ, ਇੰਡਸਟਰੀ ਸ਼ਿਫਟ ਹੋ ਰਹੀ ਹੈ, ਉਹਦੇ ਕਰਕੇ ਅਨਇੰਪਲੋਇਮੈਂਟ ਆ ਰਹੀ ਹੈ, ਉਹਦੇ ਕਰਕੇ ਡਰੱਗਸ ਵੀ ਆ ਰਹੀਆਂ। ਸੋ ਲੋਕ ਇਹ ਸਾਰੀਆਂ ਚੀਜ਼ਾਂ ਨੂੰ ਮਹਿਸੂਸ ਕਰਦੇ ਆ।
ਮੈਮ, ਭਾਜਪਾ ਦੀਆਂ ਤਾਰੀਫਾਂ ਤੁਸੀਂ ਕਰਦੇ ਹੋਏ ਨਜ਼ਰ ਆ ਰਹੇ ਹੋ, ਤੁਸੀਂ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਸਰਕਾਰ ਵੀ ਬਣਾਵੇਗੀ, ਪਰ ਜੇਕਰ ਗੱਲ ਕਰੀਏ ਪੰਜਾਬ ਦੇ ਲੋਕ ਨੇ, ਖਾਸ ਕਰਕੇ ਜੇਕਰ ਕਿਸਾਨਾਂ ਦੀ ਗੱਲ ਕਰੀਏ, ਕਿਉਂਕਿ ਵੱਡੀ ਗਿਣਤੀ ਵਿੱਚ ਪੰਜਾਬ ਦੇ ਵਿੱਚ ਪਿੰਡ ਨੇ, ਪਿੰਡਾਂ ਦੇ ਕਿਸਾਨ ਨੇ, ਸ਼ਹਿਰਾਂ 'ਚ ਵੀ ਕਿਸਾਨ ਨੇ, ਕਿਸਾਨਾਂ ਦਾ ਮਸਲਾ ਹਾਲੇ ਤੱਕ ਕਿਉਂ ਨਹੀਂ ਹੱਲ ਹੋਇਆ? ਤੀਜੀ ਵਾਰ ਸਰਕਾਰ ਬਣ ਗਈ ਪਰ ਕਿਸਾਨਾਂ ਦਾ ਮਸਲਾ ਹਾਲੇ ਵੀ ਉੱਥੇ ਹੈ। ਕੀ ਲੱਗਦਾ ਨਹੀਂ ਕੇਂਦਰ ਨੂੰ ਇਸ ਮਸਲੇ ਵੱਲ ਧਿਆਨ ਦੇ ਕੇ ਇਸ ਮਸਲੇ ਨੂੰ ਖਤਮ ਕਰਨਾ ਚਾਹੀਦਾ ਤਾਂ ਜੋ ਪੰਜਾਬ ਦੇ ਵਿੱਚ ਆਪਣੀ ਪਕੜ ਬਣਾ ਸਕੇ?
ਕਿਸਾਨਾਂ ਲਈ ਪ੍ਰਧਾਨ ਮੰਤਰੀ ਜੀ ਨੇ ਪਹਿਲਾਂ ਵੀ ਕਈ ਯੋਜਨਾਵਾਂ ਚਲਾਈਆਂ। ਕਿਸਾਨ ਨਿਧੀ ਯੋਜਨਾ, ਜਿਹਦੇ ਵਿੱਚ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਆਉਂਦੇ ਆ। ਐਮ ਐਸ ਪੀ ਤੁਸੀਂ ਦੇਖੀ ਹੋਣੀ ਹੈ ਕਿ ਉਹਨਾਂ ਨੇ ਜਿਹੜੀਆਂ ਪੰਜਾਬ ਦੀਆਂ ਫਸਲਾਂ ਸਾਰਿਆਂ ਦੇ ਉੱਤੇ ਐਮ ਐਸ ਪੀ ਹੁਣੇ ਵਧਾਈ ਹੈ ਔਰ ਕਾਫੀ ਵੱਡਾ ਇਨਕਰੀਜ਼ ਦਿੱਤਾ ਹੈ ਪਹਿਲਾਂ ਦੇ ਮੁਕਾਬਲੇ। ਸੋ ਇਹੋ ਜਿਹੀ ਕੋਈ ਗੱਲ ਨਹੀਂ, ਪ੍ਰਧਾਨ ਮੰਤਰੀ ਜੀ ਦੇ ਬਿਲਕੁਲ ਧਿਆਨ 'ਚ, ਉਹ ਵੀ ਮਹਿਸੂਸ ਕਰਦੇ ਆ ਕਿ ਕਿਸਾਨਾਂ ਦੀ ਜਿਹੜੀ ਇਨਕਮ ਹੈ ਉਹਦੇ ਵਿੱਚ ਵਾਧਾ ਹੋਣਾ ਚਾਹੀਦਾ, ਔਰ ਕਿਸਾਨਾਂ ਦੇ ਮਸਲੇ ਨੂੰ ਦੂਜੀਆਂ ਪਾਰਟੀਆਂ ਜ਼ਿਆਦਾਤਰ ਵਰਤਦੀਆਂ ਨਜ਼ਰ ਆਉਂਦੀਆਂ। ਐਸ ਸੱਚ ਕਿਸਾਨ ਕਿਸਾਨ ਸਾਡੇ ਵਿਰੁੱਧ ਨਹੀਂ ਹੈਗੇ। ਹੁਣ ਜਿਵੇਂ ਮੈਂ ਆ, ਮੈਂ ਇੱਕ ਕਿਸਾਨ ਦੀ ਧੀ ਆ, ਮੈਨੂੰ ਮੇਰੇ ਅੱਗੇ ਵੀ ਉੱਥੇ ਆਦਮੀ ਖੜੇ ਕਰ ਦਿੱਤੇ ਜਾਂਦੇ ਸੀ ਦੂਜੀਆਂ ਪਾਰਟੀਆਂ ਵੱਲੋਂ ਕਿ ਜੀ ਕਿਸਾਨ ਹੈ, ਤੁਹਾਨੂੰ ਅਪੋਜ਼ ਕਰਨਗੇ। ਮੈਂ ਉਹਨਾਂ ਨੂੰ ਕਹਿੰਦੀ ਸੀ, ਕਿਸਾਨ ਦੀ ਧੀ ਨੂੰ ਕਿਉਂ ਅਪੋਜ਼ ਕਰਨਗੇ? ਸੋ ਕਿਸਾਨ ਸਾਡੇ ਖਿਲਾਫ ਨਹੀਂ ਹੈਗੇ, ਉਹਨਾਂ ਨੂੰ ਵਰਤ ਰਹੀਆਂ ਦੂਜੀਆਂ ਪਾਰਟੀਆਂ। ਪ੍ਰਧਾਨ ਮੰਤਰੀ ਜੀ ਹਮੇਸ਼ਾ ਕਿਸਾਨਾਂ ਦਾ ਭਲਾ ਚਾਹੁੰਦੇ ਆ, ਇਸੇ ਕਰਕੇ ਐਮਐਸਪੀ ਦੇ ਵਿੱਚ ਇੰਨਾ ਵੱਡਾ ਵਾਧਾ ਉਹਨਾਂ ਨੇ ਦਿੱਤਾ।
ਮਲੂਕਾ ਪਰਿਵਾਰ ਇਸ ਵੇਲੇ ਕਿੱਥੇ ਖੜਾ? ਤੁਹਾਡੇ ਇਲੈਕਸ਼ਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਚਰਚਾਵਾਂ ਰਹੀਆਂ ਕਿ ਅਕਾਲੀ ਦਲ ਦੀ ਮਦਦ ਕਰਨਗੇ ਜਾਂ ਫਿਰ ਆਪਣੀ ਨੂੰਹ ਦੀ ਮਦਦ ਕਰਨਗੇ, ਭਾਜਪਾ ਦੀ ਮਦਦ ਕਰਨਗੇ। ਇਸ ਸਮੇਂ ਦੀ ਗੱਲ ਕਰੀਏ ਤਾਂ ਇਸ ਵੇਲੇ ਮਲੂਕਾ ਪਰਿਵਾਰ ਕਿੱਥੇ? ਕਿਉਂਕਿ ਹੁਣ ਤਾਂ ਇਹ ਵੀ ਕਿਹਾ ਜਾਂਦਾ ਬਾਗੀ ਧੜੇ ਦੇ ਵਿੱਚ ਵੀ ਸ਼ਾਮਲ ਹੋ ਗਏ।
ਨਹੀਂ, ਦੇਖੋ, ਮੈਂ BJP ਦੀ ਗੱਲ ਇੱਥੇ ਕਰਨ ਆਈ ਹਾਂ। ਮੇਰੀ ਪਾਰਟੀ BJP ਹੈ। ਮੈਂ BJP ਵਾਸਤੇ ਆਪਦੀ ਨੌਕਰੀ ਤੋਂ ਵੀ ਅਸਤੀਫਾ ਦਿੱਤਾ, ਮੈਂ ਸਾਰੇ ਆਪਦੇ ਬੈਨੀਫਿਟਸ ਵੀ ਗਵਾਏ, ਆਪਣੀ ਪੈਨਸ਼ਨ ਵੀ ਗਵਾਈ। ਸੋ ਮੈਂ BJP ਦੇ ਨਾਲ ਖੜੀ ਹਾਂ, BJP ਹੀ ਮੇਰੀ ਪਾਰਟੀ ਹੈ। ਮੇਰੇ ਹਸਬੈਂਡ ਮੇਰੇ ਨਾਲ ਨੇ। ਪਰਿਵਾਰ ਤੁਸੀਂ ਕਿਸ ਨੂੰ ਕਹਿੰਦੇ ਹੋ? ਮੈਂ ਤੇ ਮੇਰੇ ਹਸਬੈਂਡ ਇੱਥੇ ਹੈਗੇ ਆ। ਸੋ ਜਿੱਥੋਂ ਤੱਕ ਮੇਰੇ ਫਾਦਰ ਇਨ ਲਾਅ ਦਾ ਸਵਾਲ ਹੈ, ਉਹਨਾਂ ਨੇ ਸਾਡੀ ਡਟ ਕੇ ਮਦਦ ਕੀਤੀ, ਪਰ ਹੁਣ ਉਹਨਾਂ ਦੀ ਏਜ ਵੀ ਹੈਗੀ ਹੈ। ਆਫਟਰ ਅ ਸਰਟਨ ਏਜ ਤੁਸੀਂ ਇਹ ਵੀ ਚਾਹੁੰਦੇ ਹੋ ਕਿ ਥੋੜ੍ਹੀ ਥੋੜ੍ਹਾ ਰਿਲੈਕਸ ਹੋ। ਸੋ ਮੇਬੀ ਉਹਨਾਂ ਦਾ BJP ਦੇ ਵਿੱਚ ਬਹੁਤ ਜ਼ਿਆਦਾ ਐਕਟਿਵ ਉਹ ਨਹੀਂ ਨਜ਼ਰ ਆ ਰਹੇ, ਪਰ ਡੈਫੀਨੇਟਲੀ ਅਸੀਂ ਐਜ਼ ਪਰਿਵਾਰ BJP ਦੇ।
ਜਲੰਧਰ ਵੈਸਟ ਦੇ ਵਿੱਚ ਹੁਣ ਉਹ ਬੀਬੀ ਜਗੀਰ ਕੌਰ ਉਹਨਾਂ ਨਾਲ ਨੇ, ਵਡਾਲਾ ਜੀ ਉਹਨਾਂ ਨਾਲ ਨੇ ਜਾਂ ਫਿਰ ਭਾਜਪਾ ਦੇ ਨਾਲ ਨੇ?
ਉਹਨਾਂ ਦੀ ਸਿਹਤ ਨਾ ਠੀਕ ਹੋਣ ਕਰਕੇ ਫਿਲਹਾਲ ਉਹ ਘਰੇ ਆਰਾਮ ਕਰ ਰਹੇ ਆ।
ਗੱਲਬਾਤ ਤਾਂ ਹੁੰਦੀ ਹੋਣੀ ਹੈ, ਚਰਚਾਵਾਂ ਤਾਂ ਹੁੰਦੀਆਂ ਹੋਣੀਆਂ, ਕੈਬਨਿਟ 'ਚ ਰਹੇ ਨੇ, ਬਹੁਤ ਲੋਕ ਵੀ ਹੋਣਗੇ ਉਹਨਾਂ ਦੇ ਜਾਣਕਾਰ ਇੱਥੇ।
ਦੇਖੋ, ਜਿੱਥੋਂ ਤੱਕ ਅਕਾਲੀ ਪਾਰਟੀ ਦਾ ਮਸਲਾ, ਉਹ ਉਹਨਾਂ ਦਾ ਇੰਟਰਨਲ ਮਸਲਾ, ਉਹਦੇ ਵਿੱਚ ਐਜ਼ BJP ਕੈਂਡੀਡੇਟ ਜਾਂ ਐਜ਼ BJP ਦੇ ਪ੍ਰਤੀਨਿਧ ਦੇ ਤੌਰ ਤੇ ਮੇਰਾ ਕੋਈ ਕਮੈਂਟ ਕਰਨਾ ਨਹੀਂ ਬਣਦਾ। ਮੈਂ ਜਗੀਰ ਕੌਰ ਹੋਰਾਂ, ਬੀਬੀ ਜੀ ਹੋਰਾਂ ਨੂੰ ਮੈਨੂੰ ਕੀ ਪੁੱਛਣ ਦੀ ਲੋੜ ਆ ਵੀ ਤੁਹਾਡੇ ਇੱਥੇ ਕੀ ਚੱਲ ਰਿਹਾ? ਸੋ ਕਿਉਂਕਿ ਅਸੀਂ BJP ਤੋਂ ਆ, ਸੋ ਮੈਂ ਕਹਿੰਦੀ ਹਾਂ ਕਿ BJP.
ਆਖਰੀ ਸਵਾਲ ਹੈ, ਜਿੱਤ ਦਾ ਦਾਅਵਾ ਤਾਂ ਹਰ ਇੱਕ ਪਾਰਟੀ ਦੇ ਨੁਮਾਇੰਦੇ ਵੱਲੋਂ ਕੀਤਾ ਜਾ ਰਿਹਾ, ਮੁੱਖ ਮੁਕਾਬਲਾ ਕਿਹੜੀ ਪਾਰਟੀ ਦਾ ਸਮਝਦੇ ਹੋ?
ਦੇਖੋ, ਵੈਸੇ ਤਾਂ ਕੋਈ ਮੁਕਾਬਲਾ ਨਹੀਂ, BJP ਨਜ਼ਰ ਆ ਰਹੀ ਹੈ ਕਿ BJP ਹੀ ਜਿੱਤੂਗੀ। ਬਹੁਤ ਵੱਡੀ ਸਪੋਰਟ ਹੈ ਲੋਕਾਂ ਦੀ ਔਰ ਲੋਕ ਚਾਹੁੰਦੇ ਆ ਕਿ ਉਹ ਪਾਰਟੀ ਆਵੇ ਜਿਹੜੀ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਲਿਆ ਸਕੇ, ਤਾਂ ਕਿ ਇੱਥੇ ਹੁਣ ਅਨਇੰਪਲੋਇਮੈਂਟ ਨਾ ਰਹੇ, ਇੱਥੋਂ ਦੀ ਇੰਡਸਟਰੀ ਨਾ ਸ਼ਿਫਟ ਹੋਵੇ। ਇੰਡਸਟਰੀ ਸ਼ਿਫਟ ਹੁੰਦੀ ਹੈ, ਟੈਕਸ ਕਲੈਕਸ਼ਨ ਘੱਟ ਜਾਂਦੀ ਹੈ, ਫਿਰ ਵੈਲਫੇਅਰ ਦੀਆਂ ਸਕੀਮਾਂ ਨਹੀਂ ਲਾਗੂ ਹੋ ਪਾਉਂਦੀਆਂ। ਹੁਣ ਤੁਸੀਂ ਹਰਿਆਣੇ ਦੇ ਵਿੱਚ ਦੇਖੋ, ਜਿੱਥੇ ਰਾਸ਼ਨ ਦੇ ਵਿੱਚ ਇੱਥੇ ਇਕੱਲੀ ਕਣਕ ਮਿਲ ਪਾ ਰਹੀ ਹੈ, ਹਰਿਆਣੇ ਦੇ ਵਿੱਚ ਉਹਨਾਂ ਨੂੰ ਚੀਨੀ, ਤੇਲ, ਕਈ ਕੁਝ ਮਿਲਦਾ। ਰੀਜ਼ਨ ਬੀਇੰਗ ਕਿ ਉੱਥੇ ਇੰਡਸਟਰੀ ਜਦੋਂ ਪ੍ਰਫੁੱਲਤ ਹੁੰਦੀ ਹੈ, ਜੀਐਸਟੀ ਕਲੈਕਟ ਹੁੰਦਾ ਹੈ, ਉਹ ਲੋਕਾਂ ਨੂੰ ਸਹੂਲਤਾਂ ਵੱਧ ਦੇ ਸਕਦੇ ਹੈ। ਜਿਹੜੇ ਹਿਸਾਬ ਨਾਲ ਆਯੁਸ਼ਮਾਨ ਭਾਰਤ ਸਕੀਮ ਪੰਜਾਬ ਦੇ ਵਿੱਚ ਲਾਗੂ ਹੋ ਰਹੀ ਹੈ, ਉਹੀ ਗੁਜਰਾਤ ਦੇ ਵਿੱਚ ਡਬਲ ਹੈ। ਉੱਥੇ ਦਸ ਲੱਖ ਰੁਪਈਆ ਆਯੁਸ਼ਮਾਨ ਭਾਰਤ ਦੇ ਤਹਿਤ ਮਿਲਦਾ, ਇੱਥੇ ਪੰਜ ਲੱਖ ਮਿਲਦਾ। ਉੱਥੇ ਡਾਕਟਰਸ ਨੂੰ ਪੇਮੈਂਟ ਚੌਵੀ ਆਵਰਸ ਦੇ ਵਿੱਚ ਹੁੰਦੀ ਹੈ, ਇੱਥੇ ਡੇਢ ਡੇਢ ਸਾਲ ਬਾਅਦ ਕਰਦੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਕਿਉਂਕਿ ਇਹਨਾਂ ਕੋਲੇ ਪੈਸਾ ਨਹੀਂ ਹੁੰਦਾ, ਸੈਂਟਰ ਤੋਂ ਆਏ ਪੈਸਾ ਨੂੰ ਇੱਧਰ ਉੱਧਰ ਵਰਤ ਲੈਂਦੀ ਹੈ। ਸੋ ਬਹੁਤ ਫਰਕ ਹੈ ਜਿਹੜੇ ਹਿਸਾਬ ਨਾਲ ਦੂਜੀਆਂ ਸਟੇਟਾਂ ਹੁਣ ਪ੍ਰੋਗਰੈਸ ਕਰ ਰਹੀਆਂ ਤੇ ਪੰਜਾਬ ਜਿੱਥੇ ਖੜਾ ਹੈ। ਸੋ BJP ਇੱਥੋਂ ਜਿੱਤੂਗੀ, ਡੈਫੀਨੇਟਲੀ ਜਿੱਤੂਗੀ, ਸਾਡਾ ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਪਰ ਫਿਰ ਵੀ ਇਹ ਕਹਿੰਦੇ ਆ ਕਿ ਦੂਜੇ ਨੰਬਰ ਤੇ ਜਿਹੜਾ ਜ਼ੋਰ ਲਾ ਰਹੇ ਆ, ਉਹ ਆਮ ਆਦਮੀ ਪਾਰਟੀ ਵਾਲੇ ਜ਼ੋਰ ਲਾ ਰਹੇ ਆ ਆਪਦਾ ਬੜਾ ਕੁਛ, ਤਾਂ ਹੀ ਉਹ ਕੱਲ ਅਪਸ਼ਬਦ ਵੀ ਉਹਨਾਂ ਨੇ ਬੋਲੇ ਸ਼ੀਤਲ ਅੰਗੁਰਾਲ ਜੀ ਬਾਰੇ। ਪਰ ਡੈਫੀਨੇਟਲੀ BJP ਦਾ ਕੋਈ ਮੁਕਾਬਲਾ ਨਹੀਂ ਹੈਗਾ, BJP ਜਿੱਤ ਰਹੀ ਹੈ।
ਸੋ ਬਿਲਕੁਲ ਇਹ ਸਨ ਭਾਜਪਾ ਦੇ ਸੀਨੀਅਰ ਆਗੂ Parampal Kaur, ਜਿਨ੍ਹਾਂ ਦਾ ਸਾਫ਼ ਤੌਰ ਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਲੰਧਰ ਵੈਸਟ ਦੀ ਚੋਣ ਹੈ ਜਿਹੜੀ ਕਿ ਉਹ ਭਾਜਪਾ ਦੇ ਵੱਲੋਂ ਜਿੱਤੀ ਜਾਣੀ ਹੈ, ਤਾਂ ਮੁੱਖ ਮੁਕਾਬਲਾ ਜਿਹੜਾ ਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।